ਦੋਸਤੋ, ਹੁਣੇ-ਹੁਣੇ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ ਵੱਡਾ ਅਲਰਟ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਦੱਖਣੀ ਉੜੀਸਾ ਦੇ ਆਸ-ਪਾਸ ਦੇ ਖੇਤਰਾਂ 'ਚ ਘੱਟ ਦਬਾਅ ਵਾਲਾ ਖੇਤਰ ਹੁਣ ਵਿਦਰਭ ਦੇ ਨਾਲ ਲੱਗਦੇ ਦੱਖਣੀ ਛੱਤੀਸਗੜ੍ਹ ਉੱਪਰ ਹੈ, ਜਿਸ ਨਾਲ ਸੰਬੰਧਿਤ ਚੱਕਰਵਾਤੀ ਚੱਕਰ ਮੱਧ ਸਮੁੰਦਰ ਤਲ ਤੋਂ 5.8 ਕਿਲੋਮੀਟਰ ਤੱਕ ਫੈਲਿਆ ਹੋਇਆ ਹੈ ਤੇ ਉਚਾਈ ਦੇ ਨਾਲ-ਨਾਲ ਦੱਖਣ ਪੱਛਮ ਵੱਲ ਝੁਕ ਗਿਆ ਹੈ। ਇੱਥੇ ਇੱਕ ਰੋਜ਼ਾਨਾ ਮੌਸਮ ਦੀ ਰਿਪੋਰਟ 'ਚ ਕਿਹਾ ਗਿਆ ਹੈ ਕਿ ਮੌਨਸੂਨ ਤਰਫ ਹੁਣ ਜੈਸਲਮੇਰ, ਕੋਟਾ, ਰਾਇਸੇਨ ਵਿਦਰਭ ਦੇ ਹੇਠਲੇ ਦਬਾਅ ਦਾ ਕੇਂਦਰ ਹੈ। ਗੋਪਾਲਪੁਰ ਦੇ ਨਾਲ ਲੱਗਦੇ ਦੱਖਣ ਪੂਰਬ ਵੱਲ ਮੱਧ ਬੰਗਾਲ ਵੱਲ ਖਾੜੀ ਤੱਕ 1.5 ਕਿਲੋਮੀਟਰ ਤੱਕ ਲੰਘਦਾ ਹੈ। 19 ਜੁਲਾਈ ਨੂੰ ਪੱਛਮੀ ਮੱਧ ਦੇ ਨਾਲ ਲੱਗਦੇ ਉੱਤਰ ਪੱਛਮੀ ਬੰਗਾਲ ਦੀ ਖਾੜੀ ਉੱਤੇ ਇੱਕ ਤਾਜ਼ਾ ਘੱਟ ਦਬਾਅ ਦਾ ਖੇਤਰ ਬਣਨ ਦੀ ਸੰਭਾਵਨਾ ਹੈ। ਇਸ ਦੇ ਪ੍ਰਭਾਵ ਦੇ ਅਧੀਨ 18, 19 ਤੇ 20 ਜੁਲਾਈ ਨੂੰ ਉੱਤਰੀ ਤੱਟਵਰਤੀ ਆਂਧਰਾ ਪ੍ਰਦੇਸ਼ ਦੇ ਯਾਨਾਮ 'ਚ ਵੱਖ-ਵੱਖ ਥਾਵਾਂ ਤੇ 19 ਤੇ 20 ਜੁਲਾਈ ਨੂੰ ਦੱਖਣੀ ਤੱਟਵਰਤੀ ਆਂਧਰਾ ਪ੍ਰਦੇਸ਼ 'ਚ।